ਆਹ ਕੌਣ ਆ ਗਿਆ ਗੱਡੀ 'ਤੇ?
ਕੀ ਹੋਇਆ ਬੇਟਾ, ਗੱਡੀ ਕਿਉਂ ਰੋਕਤੀ?
ਪਤਾ ਨਹੀਂ ਬਾਬਾ ਜੀ, ਮੈਨੂੰ ਲੱਗਦਾ ਗੱਡੀ ਖਰਾਬ ਹੋ ਗਈ।
ਦੇਖ ਫਿਰ ਉੱਤਰ ਕੇ ਇਹਨੂੰ ਕੀ ਹੋਇਆ।
ਹਾਂਜੀ ਬਾਬਾ ਜੀ, ਮੈਂ ਹੁਣੇ ਦੇਖਦਾ ਉਤਰ ਕੇ ਗੱਡੀ ਨੂੰ ਕੀ ਹੋਇਆ। ਯਾਰ ਇਹਨੂੰ ਕੀ ਹੋ ਗਿਆ? ਚੰਗੀ ਭਲੀ ਸੀਗੀ, ਲੱਗਦਾ ਬੈਟਰੀ ਦੀ ਤਾਰ ਤੂਰ ਲਹਿ ਗਈ ਹੋਣੀ ਆ। ਇਹਨੂੰ ਵੇਖਦਾ ਹਿਲਾ ਕੇ, ਕੀ ਪਤਾ ਚੱਲ ਹੀ ਪਵੇ। ਯਾਰ ਬੈਟਰੀ ਦੀਆਂ ਤਾਰਾਂ ਤਾਂ ਸਹੀ ਆ ਜਮਾਂ, ਇਹਨੂੰ ਕੀ ਹੋ ਗਿਆ?
ਯਾਰ ਮੈਨੂੰ ਲੱਗਦਾ ਕਿਸੇ ਦੀ ਗੱਡੀ ਖਰਾਬ ਹੋ ਗਈ, ਉਹੀ ਠੀਕ ਕਰਦਾ ਲੱਗਦਾ।
ਹੁਣ ਸਟਾਰਟ ਕਰਕੇ ਦੇਖਦਾ, ਕੀ ਪਤਾ ਸਟਾਰਟ ਹੋ ਹੀ ਜਾਵੇ। ਯਾਰ ਇਹਨੂੰ ਕੀ ਹੋ ਗਿਆ? ਇਹ ਤਾਂ ਸਟਾਰਟ ਹੀ ਨਹੀਂ ਹੁੰਦੀ।
ਬੇਟਾ, ਇਹਨੂੰ ਕੀ ਹੋ ਗਿਆ? ਸਟਾਰਟ ਕਾਹਤੋਂ ਨਹੀਂ ਹੁੰਦੀ ਪਈ?
ਪਤਾ ਨਹੀਂ ਬਾਬਾ ਜੀ, ਮੈਨੂੰ ਤਾਂ ਆਪ ਨਹੀਂ ਕੋਈ ਸਮਝ ਆ ਰਹੀ।
ਜਾ ਜਾ ਕੇ ਕੋਈ ਗੱਡੀਆਂ ਵਾਲਾ ਮਕੈਨਿਕ ਲੱਭ ਕੇ ਲਿਆ। ਇੱਕ ਗਰਮੀ ਬਹੁਤ ਆ, ਉੱਤੋਂ ਏਸੀ ਬੰਦ ਹੋ ਗਿਆ।
ਹਾਂਜੀ ਬਾਬਾ ਜੀ, ਮੈਂ ਹੁਣੇ ਕੋਈ ਮਕੈਨਿਕ ਲੱਭ ਕੇ ਲੈ ਕੇ ਆਉਂਦਾ। ਯਾਰ ਗੱਡੀਆਂ ਵਾਲਾ ਮਕੈਨਿਕ ਕਿੱਥੋਂ ਲੱਭੂਗਾ? ਉਹ ਬਾਈ ਫਿਰਦਾ ਖੇਤ 'ਚ, ਉਹਨੂੰ ਪੁੱਛਦਾ ਜਾ ਕੇ। ਬਾਈ ਜੀ, ਬਾਬਾ ਜੀ ਦੀ ਨਾ ਗੱਡੀ ਖਰਾਬ ਹੋ ਗਈ ਆ, ਤੁਹਾਡੇ ਪਿੰਡੋਂ ਕੋਈ ਮਕੈਨਿਕ ਮਿਲ ਜੂਗਾ?
ਬਾਈ ਜੀ, ਮੇਰਾ ਪਿੰਡ ਭਿੰਡਰ ਕਲਾਂ ਇੱਥੋਂ ਇੱਕ ਕਿਲੋਮੀਟਰ ਦੂਰ ਆ। ਪਿੰਡ 'ਚ ਵੜਦੇ ਸਾਰ ਹੀ ਦੇਵ ਮਿਸਤਰੀ ਗੱਡੀਆਂ ਠੀਕ ਕਰਦਾ ਵਾ, ਉਹਦੀ ਦੁਕਾਨ ਤੇ ਜਾ ਕੇ ਉਹਨੂੰ ਬੁਲਾ ਲਿਆਓ, ਉਹ ਠੀਕ ਕਰ ਦੂਗਾ ਤੁਹਾਡੀ ਗੱਡੀ।
ਧੰਨਵਾਦ ਬਾਈ ਜੀ। ਮਿਸਤਰੀ ਸਾਹਿਬ, ਇਹੀ ਗੱਡੀ ਆ ਬਾਬਾ ਜੀ ਦੀ, ਦੇਖੋ ਇਹ ਸਟਾਰਟ ਕਿਉਂ ਨਹੀਂ ਹੁੰਦੀ।
ਬਾਈ, ਮੈਨੂੰ ਪਹਿਲਾਂ ਬਾਬਾ ਜੀ ਦੇ ਦਰਸ਼ਨ ਕਰਾ ਦਿਓ, ਮੈਂ ਤੁਹਾਡੀ ਗੱਡੀ ਫੇਰ ਠੀਕ ਕਰ ਦਿੰਦਾ। ਜੈ ਹੋ ਬਾਬਾ ਜੀ ਦੀ।
ਜਿਉਂਦਾ ਰਹਿ ਬੱਚਾ, ਰੱਬ ਤੇਰੀ ਲੰਮੀ ਉਮਰ ਕਰੇ।
ਬਾਬਾ ਜੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਡੀ ਹੁਣੇ ਦੋ ਮਿੰਟਾਂ 'ਚ ਗੱਡੀ ਠੀਕ ਕਰ ਦਿੰਦਾ।
ਠੀਕ ਆ ਬੱਚਾ, ਜਲਦੀ ਠੀਕ ਕਰ ਦੋ।
ਮਿਸਤਰੀ ਸਾਹਿਬ, ਕੀ ਹੋਇਆ ਬਾਬਾ ਜੀ ਦੀ ਗੱਡੀ ਨੂੰ?
ਕੁਝ ਨਹੀਂ ਬਈ, ਇਹ ਤੇਲ ਵਾਲਾ ਪੈਂਪ ਲਹਿ ਗਿਆ ਸੀ, ਹੁਣ ਸਟਾਰਟ ਹੋ ਜੂਗੀ। ਡਰਾਈਵਰ ਸਾਹਿਬ, ਹੁਣ ਸਟਾਰਟ ਕਰਕੇ ਦੇਖੋ।
ਪੁੱਤ, ਤੂੰ ਬਹੁਤ ਪੁੰਨ ਦਾ ਕੰਮ ਕੀਤਾ ਮੇਰੀ ਗੱਡੀ ਸਟਾਰਟ ਕਰਕੇ। ਦੱਸ ਤੇਰੇ ਕਿੰਨੇ ਪੈਸੇ ਬਣਦੇ ਆ?
ਨਹੀਂ ਨਹੀਂ ਬਾਬਾ ਜੀ, ਮੈਨੂੰ ਕੋਈ ਪੈਸੇ ਨਹੀਂ ਚਾਹੀਦਾ, ਬਸ ਤੁਸੀਂ ਮੇਰੇ ਸਿਰ ਤੇ ਹੱਥ ਰੱਖ ਕੇ ਮੇਰੇ ਤੇ ਕਿਰਪਾ ਕਰ ਦਿਓ।
ਪੁੱਤ, ਮੇਰੀ ਕਿਰਪਾ ਤਾਂ ਹਮੇਸ਼ਾ ਤੇਰੇ ਤੇ ਬਣੀ ਰਹਿੰਦੀ ਆ।
ਸ਼ੁਕਰ ਆ ਬਾਬਾ ਜੀ, ਸ਼ੁਕਰ ਆ।
ਚੱਲ ਠੀਕ ਆ ਬੱਚਾ, ਅਸੀਂ ਚੱਲਦੇ ਆ।
ਕਿਰਪਾ ਕਰੋ ਬਾਬਾ ਜੀ, ਕਿਰਪਾ ਕਰੋ ਮੇਰੇ ਤੇ।
ਬਾਈ ਯਾਰ, ਤੂੰ ਬਾਬੇ ਦੀ ਗੱਡੀ ਠੀਕ ਕਰਕੇ ਆਪਦੀ ਮਿਹਨਤ ਦੇ ਪੈਸੇ ਕਾਹਤੋਂ ਨਹੀਂ ਲਏ?
ਬਾਈ, ਪੈਸੇ ਕੀ ਕਰਨੇ ਆ, ਹੁਣ ਕਿਰਪਾ ਕਰ ਦੇਣੀ ਆ ਬਾਬਾ ਜੀ ਨੇ ਮੇਰੇ ਤੇ।
<laughs> ਬਾਈ, ਕਿਰਪਾ ਬਾਬੇ ਨੇ ਨਹੀਂ ਕਰਨੀ, ਬਾਬੇ ਤੇ ਕਿਰਪਾ ਤੂੰ ਕਰਤੀ ਆ। ਜੇ ਆ ਬਾਬੇ ਦੀ ਗੱਡੀ ਦੀ ਪਾਈਪ ਤੂੰ ਨਾ ਫਿੱਟ ਕਰਕੇ ਦਿੰਦਾ ਨਾ, ਤਾਂ ਬਾਬੇ ਤੋਂ ਤਾਂ ਇੱਕ ਕਦਮ ਵੀ ਨਹੀਂ ਚੱਲਿਆ ਜਾਣਾ ਸੀ। ਉਹ ਕਿਰਤੀ ਬੰਦਿਆ, ਤੇਰੇ ਤੇ ਮਿਹਰ ਕਿਸੇ ਬਾਬੇ ਨੇ ਨਹੀਂ ਕਰਨੀ, ਤੇਰੇ ਤੇ ਮਿਹਰ ਤੇਰੀ ਕੀਤੀ ਹੋਈ ਮਿਹਨਤ ਨੇ ਕਰਨੀ ਆ। ਇਹਨਾਂ ਪਖੰਡੀ ਬਾਬਿਆਂ ਦੇ ਪਿੱਛੇ ਲੱਗ ਕੇ ਆਪਦੀ ਮਿਹਨਤ ਨੂੰ ਬਰਬਾਦ ਨਾ ਕਰ। ਤੇਰੀ ਪਹੁੰਚ ਵੀ ਕਿਸੇ ਨਾਲੋਂ ਘੱਟ ਨਹੀਂ ਹੈਗੀ, ਬਸ ਲੋੜ ਆ ਮਿਹਨਤ ਕਰਕੇ ਉਹਨੂੰ ਜਗਾਉਣ ਦੀ। ਜਦੋਂ ਮਿਹਨਤ ਕਰੇਗਾ, ਤੇਰੇ ਤੇ ਕਿਰਪਾ ਹੋਣੀ ਆਪੇ ਸ਼ੁਰੂ ਹੋ ਜੂਗੀ। ਜੇ ਪਖੰਡੀ ਬਾਬੇ ਨੇ ਤੇਰੇ ਤੇ ਮਿਹਰ ਕਰਨੀ ਹੁੰਦੀ, ਫਿਰ ਇਹ ਆਪਦੀ ਗੱਡੀ ਆਪ ਨਾ ਸਟਾਰਟ ਕਰ ਲੈਂਦਾ?
ਇਹ ਵੀਡੀਓ ਤੁਸੀਂ ਦੇਖ ਹੀ ਲਈ ਆ। ਇਹ ਵੀਡੀਓ ਖਾਸ ਕਰਕੇ ਅਸੀਂ ਮਕੈਨਿਕ ਭਰਾਵਾਂ ਵਾਸਤੇ ਜਾਂ ਕੋਈ ਵੀ ਜਿਹੜਾ ਬਿਜ਼ਨਸ ਹੁੰਦਾ, ਜਿਹੜੇ ਭੈਣ ਭਰਾ ਬਿਜ਼ਨਸ ਕਰਦੇ ਆ, ਤਾਂ ਜਦੋਂ ਉਹਨਾਂ ਨੂੰ ਕੋਈ ਇਹੋ ਜਿਹੇ ਪਖੰਡੀ ਬਾਬੇ ਮਿਲ ਜਾਂਦੇ ਨਾ, ਮਤਲਬ ਜਦੋਂ ਉਹਨਾਂ ਨੂੰ ਮਤਲਬ ਲੋੜ ਪੈ ਜਾਂਦੀ ਹੈ ਨਾ, ਤਾਂ ਉਹ ਬੰਦੇ ਜਿਹੜੇ ਕੀ ਆ, ਜਿਹੜੇ ਬਿਜ਼ਨਸਮੈਨ ਆ ਜਾਂ ਕੋਈ ਮਕੈਨਿਕ ਆ, ਉਹ ਬੰਦੇ ਆਪਦਾ ਕੰਮ ਫ੍ਰੀ ਕਰਕੇ ਦੇਣ ਨੂੰ ਤਿਆਰ ਹੋ ਜਾਂਦੇ ਉਹਨਾਂ ਬਾਬਿਆਂ ਨੂੰ, ਜਿਨ੍ਹਾਂ ਦੇ ਕੋਈ ਦੇਣ ਹੀ ਨਹੀਂ, ਜਿਨ੍ਹਾਂ ਕੋਲ ਜਿਨ੍ਹਾਂ ਦੇ ਪੱਲੇ ਆਪਦੇ ਕੱਖ ਨਹੀਂ ਹੁੰਦਾ ਨਾ। ਵੀ ਅੱਜ ਜਿਹਦੇ ਵਿੱਚ ਹੁਣ ਜਿਵੇਂ ਅਸੀਂ ਗੱਡੀ ਦੇ ਵਿੱਚ ਵੀਡੀਓ ਦੇ ਵਿੱਚ ਦਿਖਾਇਆ ਵਾ ਵੀ ਬਾਬੇ ਦੀ ਗੱਡੀ ਖਰਾਬ ਹੋ ਜਾਂਦੀ ਤੇ ਮਕੈਨਿਕ ਠੀਕ ਕਰਨ ਆਉਂਦਾ, ਪਰ ਜੇ ਬਾਬੇ ਦੇ ਪੱਲੇ ਆਪ ਹੀ ਇਦਾਂ ਐਡੀ ਸ਼ਕਤੀ ਹੁੰਦੀ ਤਾਂ ਬਾਬਾ ਆਪਦੀ ਗੱਡੀ ਆਪ ਨਾ ਠੀਕ ਕਰ ਲੈਂਦਾ, ਉਹਨੂੰ ਮਕੈਨਿਕ ਤੋਂ ਠੀਕ ਕਰਾਉਣ ਦੀ ਕੀ ਲੋੜ ਸੀ, ਹਨਾ? ਤੇ ਬਾਕੀ ਮੈਨੂੰ ਉਮੀਦ ਆ ਤੁਹਾਨੂੰ ਸਮਝ ਆ ਗਈ ਹੋਊਗੀ, ਤੇ ਮੈਸੇਜ ਚੰਗਾ ਲੱਗਾ ਤਾਂ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰਿਓ। ਜੇ ਬਾਕੀ ਅਸੀਂ ਤੁਹਾਨੂੰ ਪਤਾ ਹੀ ਆ ਵੀ ਵਧੀਆ ਵਧੀਆ ਮੈਸੇਜ ਵਾਲੀਆਂ ਵੀਡੀਓ ਬਣਾਉਂਦੇ ਰਹਿੰਦੇ ਆ, ਤੇ ਹੋਰ ਸਾਡੀਆਂ ਵੀਡੀਓ ਦੇਖਣ ਲਈ ਸਾਨੂੰ ਸਾਡੇ ਪੇਜ ਨੂੰ ਲਾਈਕ ਕਰ ਲਿਓ, ਤੇ ਅਗਲੀ ਵੀਡੀਓ ਅਸੀਂ ਕਿਸ ਟੌਪਿਕ ਤੇ ਬਣਾਈਏ ਜਰੂਰ ਕਮੈਂਟਾਂ ਦੇ ਵਿੱਚ ਦੱਸਿਓ, ਤੇ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਆਪਣੇ ਵੱਡੇ ਵੱਡੇ ਕਮੈਂਟ ਜਰੂਰ ਕਰਿਓ। Thank you so much.